ਏਸੀਪੀ ਸੈਂਟਰਲ ਤੇ ਐਸਐਚਓ ਡਿਵੀਜ਼ਨ ਨੰਬਰ ਚਾਰ ਦੀ ਟੀਮ ਨੂੰ ਜੀ ਵਧੀਆ ਕਾਮਯਾਬੀ ਮਿਲੀ ਹੈ। ਦੇ ਏਰੀਏ ਦੇ ਵਿੱਚ ਕੁਝ ਪਿਛਲੇ ਦਿਨਾਂ ਤੋਂ ਜਿਹੜੀਆਂ ਸਨੈਚਿੰਗ ਦੀ ਵਾਰਦਾਤਾਂ ਹੋ ਰਹੀਆਂ ਸੀਗੀਆਂ, ਉਹਦੇ ਵਿੱਚ ਜਿਹੜਾ ਇੱਕ ਅਸੀਂ ਗੈਂਗ ਜਿਹੜਾ ਹੈਗਾ ਉਹਨੂੰ ਅਰੈਸਟ ਕੀਤਾ। ਇਹਦੇ ਵਿੱਚ ਅਸੀਂ ਦੋ ਦੋਸ਼ੀ ਜਿਹੜੇ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਇੱਕ ਦਾ ਨਾਮ ਰਿਸ਼ੀ ਹੈ ਤੇ ਇੱਕ ਦਾ ਨਾਮ ਆਦਿਲ ਹੈ। ਦੋਨਾਂ ਦੀ ਉਮਰ ਜਿਹੜੀ ਹੈ ਉੱਨੀ ਸਾਲ ਹੈ। ਇਹ ਨਸ਼ੇ ਕਰਕੇ ਜਿਹੜਾ ਇਹ ਸਨੈਚਿੰਗ ਕਰਦੇ ਸੀਗੇ ਤੇ ਇਹਨਾਂ ਕੋਲੋਂ ਅਸੀਂ ਸਨੈਚਿੰਗ ਕੀਤੇ ਹੋਏ ਦਸ ਮੋਬਾਈਲ ਫੋਨ ਤੇ ਦੋ ਮੋਟਰਸਾਈਕਲ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀ ਤੇ ਜਿਨ੍ਹਾਂ ਦੇ ਉੱਪਰ ਇਹ ਵਾਰਦਾਤ ਕਰਦੇ ਸੀਗੇ, ਉਹ ਅਸੀਂ ਬਰਾਮਦ ਕੀਤੇ ਨੇ। ਤੇ ਇਹਨਾਂ ਚੋਂ ਜਿਹੜਾ ਇੱਕ ਦੋਸ਼ੀ ਰਿਸ਼ੀ ਹੈਗਾ ਤੇ ਉਹਦੇ ਖਿਲਾਫ ਪਹਿਲਾਂ ਵੀ ਜਿਹੜਾ ਅ, ਟਿੱਬੇ ਥਾਣੇ ਜਿਹੜਾ ਇਹ ਲੁੱਟ ਖੋਹ ਦਾ ਮੁਕੱਦਮਾ ਜਿਹੜਾ ਹੈ ਦਰਜ ਹੈ।
ਇਹ ਸਰ ਰਹਿਣ ਵਾਲੇ ਕਿੱਥੇ ਦੇ ਹੈਗੇ ਆ?
ਇਹ ਦੋਨੋਂ ਜੀ ਮਿਹਰਬਾਨ ਦੇ ਰਹਿਣ ਵਾਲੇ ਨੇ।
ਤੇ ਕਿੰਨੇ ਮੋਬਾਈਲ ਬਰਾਮਦ ਹੋਏ?
ਟੋਟਲ ਦਸ ਮੋਬਾਈਲ ਫੋਨ, ਦੋ ਮੋਟਰਸਾਈਕਲ।
ਸਰ, ਇਹ ਪੜ੍ਹੇ ਲਿਖੇ ਵੀ ਜਾਂ ਕਿਸ ਤਰ੍ਹਾਂ?
ਇਹ ਬਿਲਕੁਲ ਜਿਹੜਾ ਥੋੜ੍ਹਾ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੈਗੇ ਤੇ ਬੇਸਿਕਲੀ ਇਹ ਸਨੈਚਿੰਗ ਕਰਦੇ ਨੇ, ਮੋਟਰਸਾਈਕਲ ਚੋਰੀ ਕੀਤੇ ਨੇ, ਸਨੈਚਿੰਗ ਕਰਦੇ ਨੇ ਤੇ ਬੇਸਿਕਲੀ ਨਸ਼ਾ ਕਰਨ ਦੇ ਆਦੀ।
ਪਿੱਛੇ ਦੇ ਕਿੱਥੇ ਦੇ ਆ, ਇੱਥੇ ਦੇ ਜਾਂ?
ਮਿਹਰਬਾਨ ਦੇ ਨੇ ਜੀ।
ਸਰ, ਪਿਛਲੇ ਕਿੰਨੇ ਸਮੇਂ ਤੋਂ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀ?
ਸਰ, ਇਹਨਾਂ ਤੋਂ ਪਹਿਲਾਂ ਕੋਈ ਪਰਚੇ ਹੈਗੇ?
ਪਿਛਲੇ ਤਕਰੀਬਨ ਆਪਾਂ ਕਹਿ ਸਕਦੇ ਕਿ ਦੋ ਕੁ ਮਹੀਨਿਆਂ ਤੋਂ ਜਿਹੜੀ ਇਹ ਸਾਰੀਆਂ ਵਾਰਦਾਤਾਂ ਇਹਨਾਂ ਨੇ ਕੀਤੀਆਂ ਸੀਗੀਆਂ ਜੀ।
ਇਹਨਾਂ ਤੋਂ ਕੋਈ ਪੁਰਾਣੇ ਪਰਚੇ ਵਗੈਰਾ?
ਇੱਕ ਦੇ ਖਿਲਾਫ ਪਹਿਲਾਂ ਟਿੱਬੇ ਥਾਣੇ ਪਰਚਾ ਦਰਜ ਹੈ ਜੀ।